ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਆਪਾਂ ਜੋ ਆਪਣੇ ਕੱਲ ਤੀਜਾ ਜਹਾਜ਼ ਜੋ ਏਅਰਪੋਰਟ ਦੇ ਉੱਪਰ ਲੈਂਡ ਹੋਇਆਗਾ ਅਮਰੀਕਾ ਦਾ, ਜਿਹਦੇ ਵਿੱਚ ਇੱਕ ਸੌ ਬਾਰਾਂ ਸਾਡੇ ਭਾਰਤੀਏ ਤੇ ਪੰਜਾਬ ਦੇ ਤੇਤੀ ਆ, ਗੁਜਰਾਤ ਦੇ ਕੁਝ ਤੇ ਕੁਝ ਮਹਾਰਾਸ਼ਟਰ ਤੇ ਕੁਝ ਉੱਤਰਾਖੰਡ ਤੇ ਕੁਝ ਪਟਿਆਲੇ ਦੇ ਤੇ ਕੁਝ ਚੰਡੀਗੜ੍ਹ ਦੇ, ਤਰ੍ਹਾਂ ਤਰ੍ਹਾਂ ਦੇ ਸ਼ਹਿਰਾਂ ਦੇ ਵਿੱਚੋਂ ਜਿਹੜੇ ਇਹ ਸਾਡੇ ਭਾਰਤੀਏ ਫਿਰ ਤੋਂ ਡੀਪੋਰਟ ਕੀਤੇ ਗਏ ਆ। ਜੋ ਮੁੰਡੇ ਕੁੜੀਆਂ, ਇਹਨਾਂ ਦਾ ਕਹਿਣਾ ਇਹ ਆ ਵੀ ਇਹ ਕੋਈ ਗਲਤ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਗਏ ਆ, ਕਿਉਂਕਿ ਪੰਜਾਬੀ ਮੁੰਡੇ ਜਿਵੇਂ ਆਪਾਂ ਕਹਿੰਦੇ ਆ ਡੌਂਕੀ ਲਾ ਕੇ ਜਾਂਦੇ ਆ ਜਿਹੜੇ, ਵੀ ਇਹ ਗੈਰ ਕਾਨੂੰਨੀ ਤਰੀਕੇ ਨਾਲ ਜਿੰਨੇ ਵੀ ਪੰਜਾਬੀ ਗਏ ਆ ਤਾਂ ਸਾਰੇ ਇਹ ਵਾਪਸ ਭੇਜੇ ਗਏ ਆ। ਗੱਲ ਇਹ ਜੋ ਵਿਵਾਦ ਛਿੜਿਆ ਪਿਆ, ਕਿਉਂਕਿ ਰਾਸ਼ਟਰਪਤੀ ਜੋ ਟਰੰਪ ਆ, ਅਮਰੀਕਾ ਦਾ ਰਾਸ਼ਟਰਪਤੀ, ਇਹਨੇ ਇੱਕ ਬਹੁਤ ਵੱਡਾ ਜੋ ਕਦਮ ਚੱਕਿਆ, ਸਾਡੇ ਐਕਸ਼ਨ ਲਿਆ ਸਾਡੇ ਪੰਜਾਬੀਆਂ ਤੇ। ਜਿਵੇਂ ਆਪਣੇ ਪੰਜਾਬ ਦੇ ਲੋਕ ਘੱਟੋ ਘੱਟ ਵੀਹ ਸਾਲਾਂ ਤੋਂ ਜਾ ਰਹੇ ਆ, ਪਰ ਜਿਹੜਾ ਇਹ ਨਵਾਂ ਇੱਕ ਐਕਸ਼ਨ ਲਿਆ ਟਰੰਪ ਨੇ, ਕਿਉਂਕਿ ਕਹਿਣਾ ਤਾਂ ਇਹ ਆ ਆਪਣੇ ਪੰਜਾਬੀਆਂ ਦਾ ਵੀ ਜਿਹੜਾ ਇੱਕ ਸਿੰਗਰ ਸੀਗਾ ਗੁਰੂ ਸਿੱਧੂ, ਤੇ ਉਹਦੇ ਇੱਕ ਗਾਣਾ ਕੱਢਿਆ ਸੀ ਟਰੰਪ ਤੇ ਵੀ ਜੱਟਾਂ ਦੇ ਪੁੱਤਾਂ ਨੂੰ ਰੋਕ ਨਾ ਸਕੇ ਦੁੱਕੀ ਤਿੱਕੀ ਬਿੱਲੋ ਦੀ ਤਾਂ ਗੱਲ, ਦੁੱਕੀ ਤਿੱਕੀ ਦੀ ਤਾਂ ਬਿੱਲੋ ਗੱਲ ਛੱਡ ਦੇ, ਵੀ ਜੱਟਾਂ ਦੇ ਪੁੱਤਾਂ ਨੂੰ ਨਾ ਰੋਕ ਸਕੇ ਟਰੰਪ। ਤਾਂ ਉਹ ਵਿੱਚ ਇਹ ਗਾਣਾ ਵੀ ਆਉਂਦਾ ਜਿਹੜਾ ਵੀ ਇਹ ਟਰੰਪ ਤੇ ਲੱਗਦਾ। ਤਾਂ ਜਿਹੜੀ ਹੁਣ ਗੱਲ ਹੈਗੀ ਆ ਸਾਡੇ ਪੰਜਾਬੀਆਂ ਦੀ, ਖਾਸ ਕਰਕੇ ਅੱਜ ਇੱਕ ਇੱਕ ਮਾਂ ਦੀ ਅੱਖ ਰੋ ਰਹੀ ਆ, ਕਿਉਂਕਿ ਸਾਡੇ ਪੰਜਾਬੀ ਜਿਹੜੇ ਹਿਸਾਬ ਨਾਲ ਆਪਣੇ ਬੰਨੀਓਂ ਦੱਸ ਰਹੇ ਆ ਰੋਂਦੇ ਰੋਂਦੇ ਵੀ ਸਾਡੇ ਨਾਲ ਜੋ ਇੰਨਾ ਬੁਰਾ ਵਰਤਾਵ ਹੋਇਆ ਰਾਸਤੇ ਦੇ ਵਿੱਚ, ਭੁੱਖਾਂ ਤਿਹਾਂ ਕੱਟੀਆਂ ਸੀ ਜਦੋਂ ਡੌਂਕੀ ਲਾ ਕੇ ਕਿਸੇ ਵੀ ਤਰੀਕੇ ਨਾਲ ਜਦੋਂ ਪਹੁੰਚੇ ਬਾਰਡਰ ਤੇ, ਸਾਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਉੱਥੋਂ ਦੀ ਪੁਲਿਸ ਨੇ। ਫਿਰ ਸਾਡੇ ਹੱਥਾਂ ਨੂੰ ਬੇੜੀਆਂ, ਪੈਰਾਂ ਨੂੰ ਬੇੜੀਆਂ, ਹੱਥਾਂ ਨੂੰ ਹੱਥਕੜੀਆਂ ਲਾ ਕੇ ਵਾਪਸ ਭੇਜਿਆ ਗਿਆ। ਤਾਂ ਜੋ ਇਹ ਅਮਰੀਕਾ ਨੇ ਬਹੁਤ ਵੱਡਾ ਐਕਸ਼ਨ ਲਿਆ ਗਿਆ ਪੰਜਾਬੀਆਂ ਤੇ। ਹੁਣ ਗੱਲ ਇੰਨੀ ਕੁ ਆ ਗਈ, ਜਿਹੜਾ ਵੀ ਕੋਈ ਪੰਜਾਬੀ ਜਿਵੇਂ ਹੁਣ ਇਹ ਡੀਪੋਰਟ ਹੋ ਕੇ ਆਏ ਆ, ਤਾਂ ਇਹਨਾਂ ਦਾ ਕਹਿਣਾ ਇਹੀ ਆ ਵੀ ਜਿਹੜੇ ਸਾਡੇ ਪੈਸੇ ਲੱਗਿਆ, ਕੋਈ ਪੰਜਾਹ ਲੱਖ ਲੱਗ ਗਿਆ, ਕੋਈ ਚਾਲੀ ਲੱਖ, ਵੀ ਸਾਡੇ ਇਹ ਰੁਪਈਏ ਵਾਪਸ ਮਿਲਣੇ ਚਾਹੀਦੇ ਆ, ਕਿਉਂਕਿ ਸਾਡੀ ਸਰਕਾਰ ਨੂੰ ਇਹੀ ਮੰਗ ਆ। ਕਿਉਂਕਿ ਘੱਟੋ ਘੱਟ ਇੱਕ ਸੌ ਚਾਰ ਭਾਰਤੀਏ ਪਹਿਲਾਂ ਤਾਂ ਜੋ ਇੱਕ ਸੌ ਬਾਰਾਂ ਰਾਤ ਜਿਹੜਾ ਤੀਜਾ ਜਹਾਜ਼ ਸਾਡੇ ਡੀਪੋਰਟ ਹੋਏ ਆ ਸਾਡੇ ਪੰਜਾਬੀ, ਜਿਹਦੇ ਵਿੱਚ ਉਹਨਾਂ ਨੇ ਸਿੱਧਾ ਸਾਫ਼ ਕਿਹਾ ਗਿਆ ਵੀ ਸਾਡੇ ਜਿੰਨੇ ਰੁਪਈਏ ਲੱਗੇ ਆ ਸਾਨੂੰ ਵਾਪਸ ਚਾਹੀਦੇ, ਸਾਨੂੰ ਸਰਕਾਰ ਨੂੰ ਸਾਡੀ ਇਹੀ ਅਪੀਲ ਆ, ਸਾਡੀ ਇਹੀ ਮੰਗ ਆ। ਕਿਉਂਕਿ ਜਿਹੜੇ ਆਪਾਂ ਕਹਿੰਦੇ ਆ ਪਹਿਲਾਂ ਤੋਂ ਜਿਹੜੇ ਸਾਡੇ ਪੰਜਾਬੀ ਰਹਿ ਰਹੇ ਆ, ਤਾਂ ਇਹ ਜਿਹੜਾ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਨਵਾਂ ਐਕਸ਼ਨ ਚੱਕਿਆ ਟਰੰਪ ਨੇ, ਤਾਂ ਉਹ ਸਰਕਾਰ ਨੂੰ ਸਾਡੀ ਅਪੀਲ, ਜਿਹੜੇ ਸਾਡੇ ਪੰਜਾਬੀਆਂ ਦੀ ਮੰਗ ਆ ਇੱਕ, ਵੀ ਜਿੰਨੇ ਵੀ ਰੁਪਈਏ ਲੱਗੇ ਅਸੀਂ ਸੈਂਟਰ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਅਪੀਲ ਕਰਦੇ ਆ ਵੀ ਜਿਹੜੇ ਸਾਡੇ ਪੈਸੇ ਲੱਗੇ ਸਾਡੇ ਵਾਪਸ ਦਵਾਏ ਜਾਣ। ਤਾਂ ਦੂਜਾ ਨੰਬਰ ਗੱਲ ਜਿਹੜੀ ਏਜੰਟਾਂ ਦੇ ਉੱਪਰ, ਬਾਰਾਂ ਏਜੰਟਾਂ ਦੇ ਉੱਪਰ ਕੇਸ ਹੋ ਚੁੱਕਿਆ, ਤੇ ਹੁਣ ਲੋਕਾਂ ਦਾ ਕਹਿਣਾ ਇਹੀ ਆ ਵੀ ਕਿਉਂਕਿ ਜੇ ਇਹ ਏਜੰਟ ਭੇਜਦੇ ਆ ਇਧਰੋਂ, ਫਿਰ ਹੀ ਸਾਡੇ ਭਾਰਤੀਏ ਜਾਂਦੇ ਆ। ਡਾਕਟਰਾਂ ਨਾਲ ਗੱਲਬਾਤ ਕਰਦੇ, ਜਿਵੇਂ ਅਮਰੀਕਾ ਦੇ ਵਿੱਚ ਜਿਵੇਂ ਇਸ ਪੰਜਾਬੀ ਨੇ ਦੱਸਿਆ ਗਿਆ ਵੀ ਉੱਥੋਂ ਦਾ ਰਸਤਾ ਇੰਨਾ ਉਹ ਆ, ਡਾਕਰ ਸਾਰਾ ਰਸਤੇ ਦੇ ਵਿੱਚ ਸਮਾਨ ਵੀ ਖੋਹ ਲੈਂਦੇ ਆ, ਜਿਹੜਾ ਕੀਮਤੀ ਸਮਾਨ, ਜਿਵੇਂ ਫੋਨ ਲਾ ਲਓ, ਹੋਰ ਕੋਈ ਸਮਾਨ। ਤਾਂ ਫੇਰ ਉੱਥੇ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ, ਭੁੱਖੇ ਤਿਹਾਏ, ਬਹੁਤ ਇੱਕ ਖੌਫਨਾਕ ਇਹਨੇ ਖਤਰਨਾਕ ਜੋ ਇਹ ਰਾਸਤੇ ਲੰਘਣੇ ਪੈਂਦੇ ਆ। ਤੇ ਉਹ ਜੋ ਇਹ ਨੌਜਵਾਨ ਨੇ ਦੱਸਿਆ ਵੀ ਕਹਿੰਦਾ ਥਾਂ ਥਾਂ ਤੇ ਖਤਰਾ ਹੁੰਦਾ, ਉੱਥੇ ਕੁਝ ਵੀ ਹੋ ਸਕਦਾ, ਕਿਉਂਕਿ ਡਾਕਟਰਾਂ ਕੋਲ ਹਥਿਆਰ ਵੀ ਹੁੰਦੇ ਆ। ਅਗਰ ਜੇ ਸਾਨੂੰ ਇੱਕ ਚੌਂਕੀ ਜ਼ਰੂਰ ਆਉਂਦੀ ਹੈ, ਖਾਣ ਪੀਣ ਨੂੰ ਕੋਈ ਪ੍ਰਬੰਧ ਨਹੀਂ ਹੈਗਾ, ਇਕੱਲੇ ਸਿਰਫ ਚੌਲ ਤੇ ਬ੍ਰੈਡ, ਉਹ ਵੀ ਇੱਕ ਜਦੋਂ ਇਹਨਾਂ ਦਾ ਕੋਈ ਅੱਗੇ ਆਉਂਦੀ ਹੈ ਕੰਪਨੀ ਹੁੰਦੀ ਹੈ ਇੱਕ, ਤਾਂ ਉੱਥੇ ਜੰਗਲ ਦੇ ਵਿੱਚ, ਤਾਂ ਉੱਥੇ ਜ਼ਰੂਰ ਕਹਿੰਦਾ ਕਿ ਅੱਧਾ ਪੌਣਾ ਘੰਟਾ ਰੋਕ ਕੇ ਸਾਨੂੰ ਇੱਕ ਚੌਲ ਤੇ ਬਸ ਬ੍ਰੈਡ ਜ਼ਰੂਰ ਦਿੰਦੇ ਸੀਗੇ, ਉਹ ਵੀ ਬਾਰਾਂ ਤੇਰਾਂ ਘੰਟੇ ਵਿੱਚ ਦੀ ਇੱਕ ਵਾਰ। ਵੀ ਸਾਨੂੰ ਖਾਣਾ ਵੀ ਸਾਡਾ ਉਧਰ ਖੋਹ ਲੈਂਦੇ, ਜਿਹੜਾ ਕੁਝ ਬੈਗ ਦੇ ਵਿੱਚ ਹੁੰਦਾ, ਕੀਮਤੀ ਚੀਜ਼ਾਂ ਸਾਰੀਆਂ ਖੋਹ ਲੈਂਦੇ ਆ ਡਾਕਰ, ਲੀੜੇ ਤੱਕ ਖੋਹ ਲੈਂਦੇ ਹੈਗੇ। ਤਾਂ ਉਹਨਾਂ ਨੇ ਇਹ ਦੱਸਿਆ ਜਿਵੇਂ ਕਿ ਵੀ ਸਾਨੂੰ ਬਹੁਤ ਬੁਰਾ ਵਰਤਾਵ ਹੋਇਆ ਸਾਡੇ ਨਾਲ, ਤਾਂ ਬਹੁਤ ਇਹ ਘਟਨਾ ਜੋ ਸਾਡੇ ਨਾਲ ਵਾਪਰੀ ਆ। ਘੱਟੋ ਘੱਟ ਇਹ ਜੋ ਤੀਹ ਨੌਜਵਾਨ ਦੱਸਿਆ ਗਿਆ ਤੇ ਉਹਨਾਂ ਦੇ ਵਿੱਚੋਂ ਅੱਧੇ ਪਿੱਛੇ ਰਹਿ ਗਏ ਸੀ, ਰੁਲ ਗਏ ਸੀ, ਕੁਝ ਦਸ ਦਸ ਕੁ ਜਿਹੜੇ ਦੱਸਿਆ ਗਿਆ ਕਹਿੰਦਾ ਵੀ ਅਸੀਂ ਅੱਗੇ ਲੰਘ ਗਏ ਸੀ, ਤੇ ਕੁਝ ਪਿੱਛੇ ਜਿਹੜੇ ਪਿੱਛੇ ਰਹਿ ਗਏ, ਉਹ ਉਹ ਪਿੱਛੇ ਜਿਹੜੇ ਹੋਰ ਆਉਂਦੇ ਆ ਆਪਣੇ ਪੰਜਾਬੀ, ਉਹਨਾਂ ਨਾਲ ਰਲ ਕੇ ਕੁਝ ਕੁ ਲੰਘ ਜਾਂਦੇ ਆ, ਕੁਝ ਨਹੀਂ, ਕਿਸੇ ਤੋਂ ਨਹੀਂ ਲੰਘਿਆ ਜਾਂਦਾ, ਕਿਉਂਕਿ ਰਾਸਤੇ ਉੱਥੋਂ ਦੇ ਖੱਟੀ ਕਠਿਨ ਆ ਬਹੁਤ। ਤਾਂ ਇਹਦੇ ਵਿੱਚ ਹੁਣ ਗੱਲ ਇੰਨੀ ਕੁ ਵੀ ਜਿਹੜਾ ਇਹ ਸਾਡੇ ਪੰਜਾਬੀ ਜਾਂਦੇ ਹੈਗੇ, ਤਾਂ ਜਿਹੜਾ ਕਿ ਹੁਣ ਕੱਲ੍ਹ ਨੌਜਵਾਨ ਨੇ ਇਸ ਗੱਲਬਾਤ ਸਾਰੀ ਦੱਸੀ ਆ ਵੀ ਜਦੋਂ ਅਸੀਂ ਉੱਥੋਂ ਸਾਰਾ ਸਫ਼ਰ ਤੈਅ ਕਰਕੇ ਜਦੋਂ ਹੀ ਬਾਰਡਰ ਤੇ ਆਏ, ਤੁਰੰਤ ਸਾਨੂੰ ਉੱਥੋਂ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਗਿਆ। ਚਲੋ ਜੀ, ਖਾਸ ਕਰਕੇ ਅਪੀਲ ਕਰਦੇ ਆ ਆਪਾਂ, ਜਿੱਥੋਂ ਤੱਕ ਵੀਡੀਓ ਜਾਂਦੀ ਆ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।